ਜੇਠ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਵਿੜਕਾਵੇ। ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ। ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ।
ਬੀਬਾ ਆਇਆ ਕਰੋ, ਬੀਬਾ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ
ਕਰੋ।
ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ।
ਆਜੋ ਬੱਚਿਓ ਰੋਟੀ ਖਾ ਲੋ, ਆਜੋ ਬੱਚਿਓ ਰੋਟੀ ਖਾ ਲੋ, ਮੈਂ ਨਰਮੇ ਨੂੰ ਜਾਣਾ ਵੇ, ਕੱਲ ਤਾਂ ਇਹਨੂੰ ਚੁੱਕੇ ਆਈ, ਕੱਲ ਤਾਂ ਇਹਨੂੰ ਚੁੱਕੇ ਆਈ, ਅੱਜ ਖਿੜਿਆ ਪਿਆ ਨਮਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ।
ਪੇਕਿਆਂ ਦਾ ਕਰ ਖੁੱਲਮ ਖੁੱਲਾ, ਪੇਕਿਆਂ ਦਾ ਕਰ ਖੁੱਲਮ ਖੁੱਲਾ, ਸਹੁਰਿਆਂ ਦੀ ਪੀੜੀ ਤਾਂ ਵੇ ਵਸਣਾ ਵੇ ਪੱਤੀ ਤੇਰੀ ਮਾਂ ਵੇ ਜਾਮਣੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾਮਣੀ
ਵਸਣਾ, ਕਪੱਤੀ ਤੇਰੀ ਮਾਂ।
ਉੱਡ ਗਈਆਂ ਕੂੰਜਾਂ, ਉੱਡ ਗਈਆਂ ਵੇਥ ਰਾਜ ਨੂੰ, ਪੇਕੇ ਜਾਵਾਂ ਵੇ ਸਿੰਘਾ ਮਾਪਿਆਂ ਦੇ ਵਰਾਗ ਨੂੰ, ਪੇਕੇ ਜਾਵਾਂ ਵੇ ਸਿੰਘਾ ਮਾਪਿਆਂ ਦੇ
ਵਰਾਗ, ਪੇਕੇ ਜਾਵਾਂ ਵੇ ਵਰਾਗ ਨੂੰ।
ਸਿੰਘਾ ਮਾਪਿਆਂ ਦੇ
ਦੋ ਨੇ।
ਚੱਲੀਏ, 4 ਵਜੇ।
ਸਿਤਾਰ ਵਾਲਾ ਇੱਕ। ਗਾਠੜੀ ਵੀਰਾ ਵੇ ਆਪਾਂ ਚੱਲੀਏ, ਘੁੱਗੂ ਦੀ ਕੀ ਬਾਤ ਪੁੱਛਣੀ। ਚੱਕ ਗਾਠੜੀ ਵੀਰਾ ਵੇ ਆਪਾਂ ਚੱਲੀਏ, ਘੁੱਗੂ ਦੀ ਕੀ ਬਾਤ ਪੁੱਛਣੀ। ਜਦੋਂ ਚੱਕ ਲਈ ਵੀਰ ਨੇ ਗਾਠੜੀ, ਘੁੱਗੂ ਨੇ ਵੀ ਡਾਂਗ ਚੱਕ ਲਈ। ਜਦੋਂ ਚੱਕ ਲਈ ਵੀਰ ਨੇ ਗਾਠੜੀ, ਘੁੱਗੂ ਨੇ ਵੀ ਡਾਂਗ ਚੱਕ ਲਈ।
ਮਦਾਣੀਆਂ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ
ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਜਠਾਣੀਆਂ ਜਠਾਣੀ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਖੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਗਿੱਧਾ ਜੱਟੀ
ਦੇਖ ਸ਼ਕੀਨਾ
ਛੰਨੇ ਉੱਤੇ ਛੰਨਾ ਛੰਨਾ ਭਰਿਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ
ਮਾਵਾਂ ਧੀਆਂ ਦੇ ਵਰਾਗ ਦਾ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ ਸੱਸਾਂ
ਤੀਆਂ ਨੱਚੀਏ ਆ ਜਾ ਨੀ ਸਨੱਖੀਏ, ਮਾਵਾਂ ਤੀਆਂ ਨੱਚੀਏ ਆ ਜਾ ਨੀ ਸਨੱਖੀਏ, ਮਾਵਾਂ ਤੀਆਂ
ਨੱਚੀਏ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ ਸੱਸ ਨਾ ਹੁੰਦੀ ਮਾਵਾਂ ਦੀ, ਮੈਂ ਮਸਲੀ ਮੈਂ ਮਸਲੀ ਦਰਿਆਵਾਂ ਦੀ, ਮੈਂ ਮਸਲੀ ਮੈਂ ਮਸਲੀ ਦਰਿਆਵਾਂ ਦੀ, ਮੈਂ ਮਛਲੀ।
ਮਾਵਾਂ ਧੀਆਂ ਕੱਪੜੇ ਧੋਂਦੀਆਂ ਪਟੜਾ ਤੇ ਪਟੜਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ। ਹੁਣ
ਕਿਸੇ ਦੀ ਨਾ ਖਾਈਏ ਖਾਈਏ ਆਪਣੇ ਹਿੱਸੇ ਦੀ, ਸੱਸ ਨੂੰ ਨਾ ਨਿੰਦੀਏ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ।
ਚੌਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦੀ, ਚੌਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦੀ, ਆਉਂਦਾ ਜਾਂਦਾ ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ।
ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ
ਮਾਹੀ ਗੜਬਾ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ
ਨੀ ਮੈਂ ਨੀ ਮੈਂ ਗੜਵੇ ਦੀ ਡੋਰ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ
ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ,
ਸਾਰੇ ਤਾਂ ਗਹਿਣੇ ਤੇਰੇ ਪੇਕਿਆਂ ਨੇ ਪਾਏ, ਇੱਕੋ ਤਵੀਤ ਮੇਰੇ ਕਰਦਾ ਨੀ, ਜਦੋਂ ਪਾਵੇਂਗੀ ਤਾਂ ਬਹਿ ਜਾ ਬਹਿ ਜਾ ਕਰਦਾ ਨੀ,
ਜਦੋਂ ਪਾਵੇਂਗੀ ਤਾਂ ਬਹਿ ਜਾ ਬਹਿ ਜਾ ਕਰਦਾ ਨੀ, ਜਦੋਂ ਪਾਵੇਂਗੀ ਤਾਂ ਬਹਿ ਜਾ ਬਹਿ ਜਾ ਕਰਦਾ ਨੀ। ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਬਾਪ ਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ।
ਜੰਮਣ ਤੋਂ ਪਹਿਲਾਂ ਨੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤੂੰ ਪੜਾਈ ਤੇ ਲਿਖਾਈ ਮਾਏ ਮੇਰੀਏ, ਦੁਨੀਆ ਦਿਖਾਊਂ ਚਾਈ ਚਾਈ ਮਾਏ ਮੇਰੀਏ, ਦੁਨੀਆ ਦਿਖਾਊਂ ਚਾਈ ਚਾਈ ਮਾਏ ਮੇਰੀਏ,
ਦੁਨੀਆ ਤੇ ਚਾਈ ਚਾਈ ਮਾਏ ਮੇਰੀਏ।
ਦੇ ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਮਾਵਾਂ ਤਾਂ ਧੀਆਂ ਨੂੰ ਸਰਾ ਨਹੀਂਓ ਥੱਕਦੀਆਂ, ਮਾਵਾਂ ਧੀਆਂ ਨੂੰ ਸਰਾਉਂਦੀਆਂ ਨਾ ਸੱਸਾਂ ਕਿਉਂ ਕੱਢਦੀਆਂ
ਤਾਂ ਥੱਕਦੀਆਂ। ਨਗੋਚਾ ਮਾਏ ਮੇਰੀਏ, ਕੱਲੀ ਬਹਿ ਕੇ ਮਨ ਮੇਰੀਏ,
ਵਿੱਚ ਸੋਚਾਂ ਮਾਏ ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ
ਮੇਰੀਏ।
ਕਾਲੀ ਚੁੰਨੀ ਨੂੰ ਲਾ ਲਿਆ ਗੋਟਾ, ਕਰ ਲਈ ਜਾਣ ਦੀ ਤਿਆਰੀ ਬਈ ਅੱਖਾਂ ਵਿੱਚੋਂ ਹੰਝੂ ਕੇਰਾਂ ਕੇਰਾਂ ਬਾਹਰੋਂ ਬਾਰੀ ਵੇ ਸੋਹਣਾ ਤੂੰ ਲੱਗਦਾ, ਬੋਲ ਚੰਨਾ ਇੱਕ
ਵਾਰੀ ਵੀ ਸੋਹਣਾ ਤੂੰ ਲੱਗਦਾ, ਬੋਲ ਚੰਨਾ ਇੱਕ ਵਾਰੀ ਵੀ ਸੋਹਣਾ ਤੂੰ ਲੱਗਦਾ, ਬੋਲ ਚੰਨਾ ਇੱਕ ਸੋਹਣਾ ਤੂੰ ਲੱਗਦਾ।
ਨੌਕਰ ਨੂੰ ਤੀ ਦਈ ਨਾ ਬਾਬਲਾ, ਨੌਕਰ
ਨੂੰ ਤੀ ਦਈ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ ਨੌਕਰ ਨੇ ਤਾਂ ਚੱਕਿਆ ਬਿਸਤਰਾ, ਨੌਕਰ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ ਮੈਂ ਤੈਨੂੰ ਵਰਜ ਰਹੀ, ਦਈ ਨਾ ਬਾਬਲਾ ਫੇਰੇ ਮੈਂ ਤੈਨੂੰ ਵਰਜ ਰਹੀ, ਦਈ ਨਾ ਬਾਬਲਾ ਫੇਰੇ ਮੈਂ ਤੈਨੂੰ ਵਰਜ ਰਹੀ, ਦਈ ਨਾ ਬਾਬਲਾ ਫੇਰੇ ਮੈਂ ਤੈਨੂੰ। ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ
ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜਾਊਗਾ, ਕੋਈ ਬੂਜੜ ਜਾ ਲੈ ਜਾਊਗਾ, ਕੋਈ ਬੂਜੜ ਜਾ ਜੱਟ
ਜੱਟ ਲੈ ਜਾਊ। ਇੱਥੇ ਖੜ ਕੇ ਬੋਲੋ।
ਲੰਮੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ, ਲੰਮੀ ਹੁੰਦੀ ਤਾਂ ਬੋਲੀ ਪਾਉਂਦੀ
ਲਲਕਾਰ ਕੇ,
ਮਾਧੁਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਮਾਰ ਕੇ, ਮਾਧੁਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਮਾਰ ਕੇ।
ਬੋਲੀ ਬੋਲੀ ਪਾਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ, ਆਸ਼ਕਾਂ ਦਾ ਦਿਲ ਤੋੜ ਦੇਵਾਂ ਅੱਡੀ ਮਾਰ ਕੇ, ਆਸ਼ਕਾਂ ਦਾ ਦਿਲ ਤੋੜ ਦੇਵਾਂ ਅੱਡੀ ਮਾਰ ਕੇ, ਆਸ਼ਕਾਂ ਦਾ ਦਿਲ
ਤੋੜ ਦੇਵਾਂ ਅੱਡੀ ਮਾਰ ਕੇ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਅੱਜ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ
ਦੇ ਵੇੜਾ ਕੁੜੀਓ, ਨੀ ਮੈਂ
ਮਦਾਣੀਆਂ ਮਦਾਣੀਆਂ ਮਦਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ।
ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ। ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ।
ਵੀ
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਕਾਵੇ ਕੀ ਰਾਣੀ ਜਾਣਦਾ ਤੀਆਂ
ਵੇਖਣ ਆਵੇ ਕੀ ਰਾਣੀ ਜਾਣਦਾ ਤੀਆਂ ਵੇਖਣ ਆਵੇ ਕੀ ਰਾਣੀ ਤੀਆਂ ਵੇਖਣ ਆਵੇ ਕੀ ਰਾਣੀ ਜਾਣਦਾ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਕਾ ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਗਿਆ ਚਾ, ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾ,
ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾ।
ਸਾਉਣ ਮਹੀਨੇ
ਵੇ ਮੈਂ ਕੰਮ ਬਥੇਰਾ ਕਰਦੀ,
ਤੇਰੀ ਮਾਂ ਮੇਰੇ ਨਾਲ ਲੜਦੀ, ਕੱਲੇ ਨੂੰ।
ਤੈਨੂੰ ਦੱਸੂਗੀ
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ
ਤੇਰੇ ਨਾਲ ਬੰਬੇ ਨੂੰ।
ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਕੁਝ ਨਾ ਲੈ ਆਇਆ। ਬੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ।
ਪਾਓ ਬੋਲੀਆਂ ਕਰ ਫਟਾਫਟ।
ਸਾਰੇ ਜਾਣੇ ਗੇੜਾ ਦੇ ਦਿਓ ਆਪਣੀਆਂ
ਪਾਓ ਬੋਲੀਆਂ ਕਰੋ ਚਿਤਰਾ ਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਪਾਓ ਬੋਲੀਆਂ ਕਰੋ ਚਿਤਰਾ ਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਪਾਓ ਬੋਲੀਆਂ ਕਰੋ
ਚਿਤਰਾ ਜੀ। ਲੈ ਚ ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ। ਚ ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲੈ।
ਬੱਦਲਾਂ ਚੋਂ ਨਿਕਲੀਏ ਨਿੱਕੀਏ ਕਿੱਥੇ ਕੁ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਬਦਲੀਏ, ਸੋਹਣੀ ਕੁੜੀ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਸੋਹਣੀ ਕੁੜੀ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਹੀ ਝੂਟਾ ਲੈਣਾ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਗਏ ਨਾਈ, ਤੈਨੂੰ ਫਿਰਨ ਪਜਾਈ ਨੀ ਬਹਿ ਜਾ ਚੁੱਪ ਕਰਕੇ,
ਮੁੜ ਬੋਲੀ ਨਾ ਪਾਈ ਨੀ ਬਹਿ ਜਾ ਚੁੱਪ ਕਰਕੇ, ਮੈਂ ਬੋਲੀ ਨਾ ਪਾਈ ਨੀ
ਬਹਿ ਜਾ ਚੁੱਪ ਕੇ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਮੋਟੋ ਜੀ ਦਾ ਢਿੱਡ ਅਸੀਂ ਦਈਏ ਅੱਡੀ ਮਾਰ ਕੇ, ਮੋਟੋ ਜੀ ਦਾ ਢਿੱਡ ਅਸੀਂ ਦਈਏ ਅੱਡੀ ਮਾਰ ਕੇ, ਮੋਟੋ।
ਸੇਮ ਸੇਮ ਹੀ ਹੈ, ਕੋਈ ਨਾ।